ਇਹ ਪਿੰਡ ajnala ਤਹਿਸੀਲ ਦਾ ਡੱਬਰ ਪਿੰਡ ਹੈ ਜੀ। ਇੱਥੇ ਲਾਗੇ ਜਿਸ ਤਰ੍ਹਾਂ ਕਿ ਸਾਰੰਗਦੇਵ, ਜਾਫਰਕੋਟ, ਇਹ ਸਾਰੇ। ਮੈਂ ਇੱਥੇ ਜ਼ਮੀਨ ਲਈ ਆ ਉੱਨੀ ਸੌ ਨੱਬੇ ਚ ਆ ਕੇ। ਉੱਨੀ ਸੌ ਨੱਬੇ ਤੋਂ ਮੈਂ ਕਦੇ ਵੀ ਇਸ ਸੱਕੀ ਨਾਲੇ ਦੀ ਖਲਾਈ ਨਹੀਂ ਵੇਖੀ ਔਰ ਜਿੰਨਾ ਪਾਣੀ ਇੱਥੋਂ ਜਾ ਰਿਹਾ ਹੈ, ਇੰਨਾ ਪਾਣੀ ਸੱਕੀ ਨਾਲੇ 'ਚ ਨਹੀਂ ਜਾ ਰਿਹਾ। ਇਹ ਇੱਕ ਛੋਟੀ ਜਿਹੀ ਪੁਲੀ ਹੈ ਤੇ ਇਸ ਪੁਲੀ ਤੋਂ ਵੇਖੋ ਵੀ ਕਿੰਨੀ ਸਪੀਡ 'ਚ ਪਾਣੀ ਜਾ ਰਿਹਾ।
ਆਇਆ ਕੀ ਹਾਲਾਤ ਨੇ ਜੀ ਅੱਜ?
ਮੇਰਾ ਨਾਮ ਬਲਦੇਵ ਸਿੰਘ ਸਿਰਸਾ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਮੈਂਬਰ ਹਾਂ। ਸਾਡੀ ਸੰਸਥਾ ਦਾ ਨਾਮ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਹੈ, ਜੋ ਕਿ ਵੱਡੇ ਪੱਧਰ ਤੇ ਕਿਸਾਨੀ ਮਸਲੇ ਲੈ ਕੇ ਅਸੀਂ ਦਿੱਲੀ ਬਾਰਡਰਾਂ ਤੇ ਵੀ ਰਹੇ, ਉਸ ਤੋਂ ਬਾਅਦ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਸਾਰਾ। ਅੱਜ ਅਸੀਂ ਇੱਥੇ ਹੁਣ ਜਿਹੜਾ ajnala ਤਹਿਸੀਲ ਦਾ ਡੱਬਰ ਪਿੰਡ ਹੈ ਔਰ ਸੱਕੀ ਦਾ ਕੰਢਾ, ਸੱਕੀ ਨਾਲਾ ਇੱਕ ਬਹੁਤ ਮਸ਼ਹੂਰ ਨਾਲਾ ਹੈ ਤੇ ਇਹ ਜਿਹੜਾ ਨਾਲਾ ਇਹ ਦਰਿਆ ਜਿੰਨਾ ਪਾਣੀ ਖਿੱਚਦਾ ਹੈ। ਲੇਕਿਨ ਅਫਸੋਸ ਇਹ ਆ ਕਿ ਜਿਹੜੀ ਮੁੱਖ ਗੱਲ ਤੁਹਾਡੇ ਨਾਲ ਕਰਨੀ ਆ ਉਹ ਇਹ ਆ ਕਿ ਉੱਨੀ ਸੌ ਨੱਬੇ ਦੇ ਵਿੱਚ ਮੈਂ ਸਰਸੇ ਤੋਂ ਇੱਥੇ ਆ ਕੇ ਜ਼ਮੀਨ ਲਈ ਹੈ। ਉੱਨੀ ਸੌ ਨੱਬੇ ਤੋਂ ਲੈ ਕੇ ਮੈਂ ਅੱਜ ਤੱਕ ਇਸ ਸੱਕੀ ਨਾਲੇ ਦੀ ਕਦੇ ਵੀ ਖਲਾਈ ਹੁੰਦੀ ਨਹੀਂ ਵੇਖੀ ਔਰ ਇਹ ਮੈਨੂੰ ਪਤਾ ਲੱਗਿਆ ਹੈ ਕਿ ਹਰ ਸਾਲ ਕਰੋੜਾਂ ਰੁਪਇਆ ਜਿਹੜਾ ਇਹ ਸੱਕੀ ਨਾਲੇ ਦਾ ਜਿਹੜਾ ਸਰਕਾਰੀ ਖਜ਼ਾਨੇ ਚੋਂ ਜਿਹੜਾ ਉਹ ਨਿਕਲ ਜਾਂਦਾ ਤੇ ਅਫਸਰਾਂ ਦੀ ਜੇਬ 'ਚ ਜਾਂਦਾ ਹੈ। ਔਰ ਜੇ ਕਿਤੇ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਜਿਹੜੀ ਇਹ ajnala ਤਹਿਸੀਲ, ਲੋਪੋਕੇ ਤੇ ਰਮਦਾਸ ਦਾ ਜਿਹੜਾ ਏਰੀਆ ਹੈ ਇਹ ਨਾ ਬਰਬਾਦ ਹੁੰਦਾ। ਇਹ ਪਾਣੀ ਜਿਹੜਾ ਸੀ ਹੁਣ ਵੀ ਅੱਜ ਤੁਸੀਂ ਦੇਖੋ ਕਿ ਅੱਜ ਤਰੀਕ ਕਿੰਨੀ ਹੋ ਗਈ ਹੈ, ਇਹ ਤੁਸੀਂ ਅੰਦਾਜ਼ਾ ਲਾਓ ਕਿ ਅੱਜ ਸਤਾਰਾਂ ਤਰੀਕ ਹੈ, ਸਤਾਰਾਂ ਸਤੰਬਰ, ਔਰ ਪਾਣੀ ਆਇਆ ਸੀ ਅਠਾਈ ਉਨੱਤੀ ਤਰੀਕ ਨੂੰ, ਜਿਹੜਾ ਪਿੱਛੋਂ ਜਿਹੜਾ ਪਾਣੀ ਆਉਂਦਾ ਇੱਥੇ ਦੋ ਤਿੰਨ ਦਿਨ, ਅਜੇ ਤੱਕ ਪਾਣੀ ਪਿੱਛੋਂ ਲਹਿ ਚੁੱਕਾ ਹੈ, ਲੇਕਿਨ ਇੱਥੇ ਪਾਣੀ ਜਿਹੜਾ ਉਹ ਅਜੇ ਵੀ ਚੱਲ ਰਿਹਾ ਆ। ਤੁਸੀਂ ਵਿਖਾ ਦਿਓ ਜਰਾ, ਆ ਕੈਮਰੇ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇੱਕ ਕੈਮ- ਪਾਣੀ ਜ਼ਰੂਰ ਵਿਖਾ ਦਿਓ ਵੀ ਇੱਥੋਂ ਜਿਹੜਾ ਪਾਣੀ ਨਿਕਲ ਰਿਹਾ ਸੱਕੀ ਨਾਲੇ 'ਚ। ਮੈਂ ਤੁਹਾਨੂੰ ਵਿਖਾਉਣਾ ਚੱਲ ਕੇ, ਉੱਥੋਂ ਤੁਸੀਂ ਸਟ- ਲੈ ਲਓ, ਸ਼ਾਟ ਲੈ ਲਓ। ਸੱਕੀ ਨਾਲੇ 'ਚ ਇੰਨੀ ਸਪੀਡ 'ਚ ਪਾਣੀ ਨਹੀਂ ਜਾਂਦਾ ਜਿੰਨਾ ਪਾਣੀ ਇਸ ਪੁਲੀ ਤੋਂ ਜਾ ਰਿਹਾ। ਇਹ ਪੁਲੀ ਆਮ ਇੱਕ ਛਵੇ, ਜਿਹਨੂੰ ਇੱਧਰ ਛਵੇ ਬੋਲਦੇ ਨੇ, ਜਿਨ੍ਹਾਂ 'ਚ ਪਾਣੀ ਇਕੱਠਾ ਹੁੰਦਾ ਹੈ, ਨੀਵੇਂ ਥਾਂ ਜਿਹੜੇ ਉਹਨਾਂ ਨੂੰ ਛਵੇ ਬੋਲਿਆ ਜਾਂਦਾ। ਔਰ ਇੱਥੋਂ ਦੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਬਰਬਾਦ ਹੋਈ ਆ ਔਰ ਘੋਨੇਵਾਲ ਪਿੰਡ ਵੀ ਇਸ ajnala ਤਹਿਸੀਲ ਦੇ ਵਿੱਚ ਹੀ ਜਿਹੜਾ ਇਹ ਰਮਦਾਸ ਤਹਿਸੀਲ ਚ ਆਉਂਦਾ ਹੈ, ਮਤਲਬ ਜ਼ਿਲ੍ਹੇ ਅੰਮ੍ਰਿਤਸਰ ਦਾ ਪਿੰਡ ਹੈ। ਜਿਹੜੀਆਂ ਇਹ ਸਾਰੀਆਂ ਬਰਬਾਦੀਆਂ ਹੋਈਆਂ ਨੇ, ਇਹਦਾ ਕਾਰਨ ਪਿੱਛੋਂ ਜਿਹੜਾ ਪਾਣੀ ਦਰਿਆ ਰਾਵੀ ਤੇ ਉਝ ਦਰਿਆ, ਉਹਨਾਂ ਦੀਆਂ ਧੁੱਸੀਆਂ ਜਿਹੜੀਆਂ ਸੀ ਉਹ ਟੁੱਟੀਆਂ। ਉਹ ਧੁੱਸੀਆਂ ਕਿਉਂ ਟੁੱਟੀਆਂ, ਕਿਸ ਕਾਰਨ ਟੁੱਟੀਆਂ, ਉਹਦੇ ਬਾਰੇ ਮੈਂ ਪਹਿਲਾਂ ਬਹੁਤ ਕੁਝ ਕਹਿ ਚੁੱਕਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਸਾਰਾ ਉੱਥੇ ਦੱਸਿਆ ਸੀ ਕਿ ਉੱਥੇ ਜਿਹੜਾ ਦਰਿਆ ਦਾ ਵਹਾਅ ਆ ਉਹਦੇ ਵਿੱਚ ਇੱਕ ਦੀਵਾਰ ਬਣੀ ਹੋਈ ਆ।
ਉਹ ਦੀਵਾਰ ਦੇ ਬਾਰੇ ਮੈਂ ਬਹੁਤ ਕੁਝ ਕਹਿ ਚੁੱਕਾ। ਜੇ ਉਹ ਦੀਵਾਰ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਰਾਵੀ ਦਰਿਆ ਦੇ ਵਹਾਅ ਦੇ ਵਿੱਚ ਅੱਗੇ ਦਰਿਆ ਬਣੀ ਹੋਈ ਆ ਦੀਵਾਰ, ਉਸ ਦੀਵਾਰ ਨਾਲ ਪਾਣੀ ਦੀ ਟੱਕਰ ਲੱਗੀ। ਉਹ ਪਾਣੀ ਦੀ ਟੱਕਰ ਲੱਗ ਕੇ ਪਾਣੀ ਬੈਕ ਆਇਆ, ਉਹ ਬੈਕ ਜਿਹੜਾ ਸੀ ਉਹ ਫਲੋ ਹੋ ਕੇ ਤੇ ਫਿਰ ਉਹ ਤੁਸੀਆਂ ਨੂੰ ਟੁੱਟਾ, ਤੁਸੀਆਂ ਟੁੱਟੀਆਂ, ਜਿਸ ਕਾਰਨ ਇਹ ਪਾਣੀ ਅੱਗੇ ਆਇਆ।
Ajnala ਸੱਕੀ ਨਾਲੇ ਨੇ ਲੱਗਦਾ ਕਿ ਜਿਹੜਾ ਵਾ ਆਲੇ ਦੁਆਲੇ ਦੇ ਕਈ ਪਿੰਡ ਜਿਹੜੇ ਇੱਧਰਲੇ ਏਰੀਏ ਦੇ ਨੇ, ਉਹ ਸਾਰੇ ਪ੍ਰਭਾਵਿਤ ਹੈ, ਸੱਕੀ ਨੇ ਕੀਤੇ ਉਹਦੇ ਪਾਣੀ ਓਵਰਫਲੋ।
ਬਿਲਕੁਲ, ਜਿਸ ਤਰ੍ਹਾਂ ਕਿ ਫੂਲੇ ਚੱਕ, ਕੋਟਲੀ, ਵੰਝਾਂ ਵਾਲਾ, ਫਿਰ ਅੱਗੇ ਕੜਿਆਲ, ਨੇਪਾਲ, ਭਿੰਡੀਆਂ, ਇਹ ਆ ਡੱਬਰ ਪਿੰਡ ਜਿਹੜੇ ਆਪਾਂ ਹੁਣ ਖਲੋਤੇ ਆ, ਡੱਬਰ ਪਿੰਡ ਦੇ ਖਲੋਤੇ ਆ। ਇਸੇ ਤਰ੍ਹਾਂ ਡੱਬਰ, ਸਾਰੰਗਦੇਵ ਦਾ ਰਕਬਾ ਔਰ ਤਲਵੰਡੀ ਰਾਏ ਦਾਦੂ, ਇਸੇ ਤਰ੍ਹਾਂ ਲੱਖੂਵਾਲ, ਬਹੁਤ ਸਾਰੇ ਪਿੰਡ ਨੇ ਜਿਹੜੇ ਕਿ ਇਸ ਸੱਕੀ ਨਾਲੇ ਨੇ ਪ੍ਰਭਾਵਿਤ ਕੀਤੇ ਨੇ। ਮੇਰੀ ਦੁਹਾਈ ਇਹ ਦੇਣਾ ਦੇ ਰਿਹਾ ਮੈਂ ਲੰਬੇ ਸਮੇਂ ਤੋਂ, ਮੈਂ ਪਹਿਲਾਂ ਵੀ ਇਹ ਜਿਹੜੀਆਂ ਸਟੋਰੀਆਂ ਕਰਦਾ ਰਿਹਾ ਔਰ ਤੁਸੀਂ ਆ ਕੇ ਮੌਕੇ ਤੇ ਕਰਦੇ ਰਹੇ ਹੋ ਵੀ ਇਸ ਇਲਾਕੇ ਦੇ ਵਿੱਚ ਇਹ ਸੱਕੀ ਨਾਲਾ ਜਿਹੜਾ ਹੈ ਇਹ ਬਹੁਤ ਹੀ ਇੱਕ ਅਹਿਮ ਨਾਲਾ ਹੈ ਔਰ ਜੇ ਇਸ ਨਾਲੇ ਦੀ ਖਲਾਈ ਕੀਤੀ ਉਹਨੇ ਪਾਣੀ ਜਾਣਾ ਤੇ ਆਹ ਜਿਹੜੀ ਫਸਲ ਬਰਬਾਦ ਹੋਈ ਆ, ਜਿਹੜੀ ਹੁਣ ਬਦਬੂ ਆ ਰਹੀ ਆ ਔਰ ਇਸ ਬਦਬੂ ਦੇ ਨਾਲ ਜਿਹੜੀਆਂ ਨੇ ਉਹ ਬਿਮਾਰੀਆਂ ਪੈਦਾ ਹੋਣੀਆਂ ਨੇ। ਜਿਹੜੇ ਇਸ ਇਲਾਕੇ ਦੇ ਰਹਿਣ ਵਾਲੇ, ਪਿੰਡਾਂ ਦੇ ਰਹਿਣ ਵਾਲੇ ਜਿਹੜੇ ਚਾਹੇ ਉਹ ਵੱਡੀ ਉਮਰ ਦੇ ਮਨੁੱਖ ਨੇ, ਔਰਤਾਂ ਨੇ, ਲੇਕਿਨ ਛੋਟੇ ਬੱਚੇ ਜਿਹੜੇ ਨੇ ਤੇ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਬਹੁਤ ਜ਼ਿਆਦਾ ਅਸਰ ਪਏਗਾ।
ਮੁੱਖ ਰੂਪ ਦੇ ਵਿੱਚ ਕਸੂਰਵਾਰ ਕੌਣ ਹੈ?
ਲੱਗਦਾ ਇਸ ਚੀਜ਼ ਦੀ ਜਾਂਚ ਕਰਨੀ ਚਾਹੀਦੀ ਆ, ਜਾਂਚ ਹੋਣੀ ਚਾਹੀਦੀ ਹੈ, ਖੁਲਾਈਆਂ ਕਿਉਂ ਨਹੀਂ ਹੋਈਆਂ, ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ।
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਇੱਥੋਂ ਦੀ ਅੰਮ੍ਰਿਤਸਰ ਦੀ ਜਿਹੜੀ ਡੀਸੀ ਆ ਉਹ ਬੀਬੀ ਹੈ। ਉਹ ਬੀਬੀ ਜਿਹੜੀ ਆ ਹੁਣ ਦਰਿਆ ਪਾਣੀ ਜਦੋਂ ਦਾ ਆਇਆ ਤੇ ਉਸ ਟਾਈਮ ਤੇ ਉਹਨੇ ਕਾਫੀ ਵਰਕ ਕੀਤਾ, ਉਹ ਪਾਣੀ ਦੇ ਵਿੱਚ ਵੀ ਫਿਰਦੀ ਰਹੀ ਆ। ਲੇਕਿਨ ਮੈਂ ਇੱਕ ਬੇਨਤੀ ਕਰਾਂਗਾ, ਮੈਂ ਉਹਨੂੰ ਰਾਏ ਦੇਣੀ ਚਾਹੁੰਦਾ ਕਿ ਜਦੋਂ ਡੀਸੀ ਸਾਹਿਬ ਅਸੀਂ ਤੁਹਾਡੇ ਕੋਲ ਜਾਂਦੇ ਰਹੇ ਹਾਂ ਦਫ਼ਤਰਾਂ 'ਚ, ਉਦੋਂ ਤੁਹਾਡੇ ਕੋਲੇ ਸਾਡੀ ਗੱਲ ਸੁਣਨ ਦਾ ਟਾਈਮ ਨਹੀਂ ਸੀ ਹੁੰਦਾ। ਜੇ ਕਿਤੇ ਉਸ ਟਾਈਮ ਤੇ ਗੱਲ ਸੁਣੀ ਹੁੰਦੀ ਤੇ ਫਿਰ ਅੱਜ ਆਹ ਹਾਲਾਤ ਨਾ ਹੁੰਦੇ। ਇਹ ਜਿਹੜੀਆਂ ਸੱਕੀ ਨਾਲੇ ਦੇ ਜਿਹੜੀਆਂ ਨੇ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਅਪੀਲ ਕਰਨੀ ਚਾਹੁੰਦਾ ਤੁਹਾਡੇ ਚੈਨਲਾਂ ਦੇ ਰਾਹੀਂ ਕਿ ਇਹ ਜਿਹੜਾ ਸੱਕੀ ਨਾਲਾ ਹੈ ਇਹਦੀ ਪੜਤਾਲ ਕਰਾਈ ਜਾਏ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਦੋ ਹਜ਼ਾਰ ਬਾਈ ਦੀ, ਉਦੋਂ ਲੈ ਕੇ ਅੱਜ ਤੱਕ ਸੱਕੀ ਨਾਲੇ ਦੇ ਉੱਤੇ ਕਿੰਨਾ ਖਰਚਾ ਆਇਆ ਤੇ ਇਸ ਨਾਲੇ ਦੇ ਉੱਤੇ ਜਿਹੜਾ ਖਰਚਾ ਜਿਹੜਾ ਸਰਕਾਰੀ ਖਜ਼ਾਨੇ ਚੋਂ ਲੱਗ ਗਿਆ ਆ ਗਿਆ, ਉਹ ਕਿਹਦੀ ਜੇਬ 'ਚ ਗਿਆ, ਉਹ ਇੱਥੇ ਸਫਾਈ ਕਿਉਂ ਨਹੀਂ ਹੋਈ, ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਨੀ ਬਣਦੀ।
ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਕਾਕਾ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਰਸਾ ਜ਼ਬਾਨੀ ਗੱਲਾਂ ਨਹੀਂ ਕਰਦਾ। ਜਿਸ ਤਰ੍ਹਾਂ ਡੇਰਾ ਰਾਧਾ ਸਵਾਮੀਆਂ ਨੂੰ ਵਾਹਣੇ ਪਾਇਆ ਨਾ, ਜਿਸ ਤਰ੍ਹਾਂ ਉੱਥੇ ਜਿਹੜੇ ਕੇਸ ਕੀਤੇ ਨੇ, ਤਵੀ ਚੌਵੀ ਤੀਹ ਪੰਜ ਚੌਵੀ ਦੇ ਆਰਡਰ ਹੋਏ ਨੇ, ਜਿਹੜੀ ਦਰਿਆ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਕਾਰਨ ਜਿਹੜੀ ਦਰਿਆ ਦੇ ਵਿੱਚ ਬਰਬਾਦੀ ਕੀਤੀ ਜਾ ਰਹੀ ਆ ਢਿਲਵਾਂ ਤਹਿਸੀਲ ਦੇ ਵਿੱਚ, ਉਹਨਾਂ ਨੂੰ ਹਾਈ ਕੋਰਟ ਚ ਲੈ ਗਿਆ ਤੇ ਇਸੇ ਤਰ੍ਹਾਂ ਇਹਨਾਂ ਨੂੰ ਵੀ ਹਾਈ ਕੋਰਟ ਦੇ ਵਿੱਚ ਮੇਰੇ ਕੋਲ ਸਾਰੇ ਡਾਕੂਮੈਂਟ ਆ ਰਹੇ ਨੇ ਔਰ ਸਾਰੀਆਂ ਮੈਂ ਆਰਟੀਆਈਆਂ ਪਾਈਆਂ ਹੋਈਆਂ ਨੇ ਭਈ ਸੱਕੀ ਨਾਲੇ ਤੇ ਕਿੰਨਾ ਖਰਚ ਹੋਇਆ, ਨੌਮਣੀ ਨਾਲਾ ਇੱਕ ਜਿਹੜਾ ਪਿੱਛੇ ਪੈਂਦਾ ਗੁਰਦਾਸਪੁਰ ਦੇ ਵਿੱਚ, ਉੱਤੇ ਕਿੰਨਾ ਖਰਚ ਹੋਇਆ। ਮੈਂ ਪੂਰੀਆਂ ਇਹ ਚੀਜ਼ ਦੀਆਂ ਇਨਕੁ- ਅ, ਲੈ ਕੇ ਰਿਪੋਰਟਾਂ ਲੈ ਕੇ ਤੇ ਇਹਨਾਂ ਨੂੰ ਜੇ ਸਰਕਾਰ ਨਹੀਂ ਕੁਝ ਕਰਦੀ ਤੇ ਫਿਰ ਹਾਈ ਕੋਰਟ 'ਚ ਠੋਕੂੰਗਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.